ਸਹਿ ਪਈ ਪਿੱਛੇ।
ਮੇਰੇ ਬੰਦੀ ਨਹੀਂ। ਮੈਡਮ, ਮੁੰਡੇ ਇੱਧਰ ਜਾਓ।
Sharma ji, wait, Sharma ji, wait, wait, wait.
ਥੋੜੀ ਆਓ ਪੈਣਾ ਨਹੀਂ ਉਹ ਉਦਾਂ ਹੀ।
ਮੈਡਮ ਦੇ ਦਿਸ਼ਾ ਨਿਰਦੇਸ਼ ਹੇਠਾਂ ਜਲੰਧਰ ਸੀਪੀ ਦੇ ਸਬ ਡਿਵੀਜ਼ਨ ਮਾਡਲ ਟਾਊਨ ਦੇ ਵਿੱਚ ਜਿੰਨੇ ਵੀ ਸਪਾ ਸੈਂਟਰ ਸੀ, ਅਸੀਂ ਉਹਨਾਂ ਦੇ ਮਲਟੀਪਲ ਰੇਡਸ ਕੀਤੀਆਂ ਨੇ ਤੇ ਉਹਨਾਂ ਦੀ ਚੈਕਿੰਗ ਚੱਲ ਰਹੀ ਹੈ। ਹਜੇ ਵੀ ਸਾਡੀ ਚੈਕਿੰਗ ਇਨ ਪ੍ਰੋਗਰੈਸ ਹੀ ਹੈ ਜੀ।
ਹਜੇ ਤੱਕ ਕੋਈ ਕੁਝ ਸਾਹਮਣੇ ਆਇਆ ਹੈਗਾ ਜਿਹੜੀ raid?
ਨਹੀਂ, ਜਿੰਨੇ ਵੀ ਚੈੱਕ ਕੀਤੇ ਉੱਥੇ ਆਥੋਰਾਈਜ਼ਡ ਲਾਇਸੈਂਸ ਵਾਲੇ ਹੀ ਹੈਗੇ ਸੀ, ਪਰ ਹਜੇ ਵੀ ਅਸੀਂ ਉਹਨਾਂ ਦੇ ਓਨਰਸ ਨੂੰ ਥਾਣੇ ਬੁਲਾ ਕੇ ਉਹਨਾਂ ਨੂੰ ਟਾਈਮ ਦਿੱਤਾ ਹੋਇਆ ਜੀ। ਚੰਗੀ ਤਰ੍ਹਾਂ ਉੱਥੇ ਵੈਰੀਫਿਕੇਸ਼ਨ ਕਰਾਂਗੇ ਉਹਨਾਂ ਦੀ ਜਿਹੜੀ ਹੈਗੀ ਹੈ ਕਿ ਉਹ ਸਹੀ ਨੇ, ਸਰਟੀਫਾਈਡ ਨਹੀਂ ਜਾਂ ਨਹੀਂ, ਮਿਊਨਿਸਪਲ ਕਾਰਪੋਰੇਸ਼ਨ ਨਾਲ ਗੱਲ ਕਰਕੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਵਾਂਗੇ।
ਗੱਲ ਕਰੀਏ ਤਾਂ ਕੋਈ ਸਪੈਸ਼ਲ ਇਨਪੁਟ ਸੀਗਾ ਅੱਜ ਜਿਹੜੀ ਚੈਕਿੰਗ ਕੀਤੀ ਗਈ ਹੈ ਜਾਂ ਕਿਸ ਦੇ ਆਧਾਰ ਤੇ ਜਿਹੜੀ ਚੈਕਿੰਗ ਹੈ?
ਹਾਂਜੀ, ਉੱਪਰ ਸੀਨੀਅਰਸ ਨੂੰ ਕੋਈ ਇਨਪੁਟ ਹੈਗਾ ਸੀ, ਉਹਨਾਂ ਵੱਲੋਂ ਹੀ ਹੁਕਮ ਮਿਲਿਆ ਜੀ ਚੈਕਿੰਗ ਕਰਨ ਦੇ।
ਤੇ ਕਿੰਨੇ ਕੁ ਆਪਣੇ ਸਬ ਡਿਵੀਜ਼ਨ ਦੇ ਵਿੱਚ ਸਪਾ ਸੈਂਟਰਸ ਹੈਗੇ ਨੇ ਤੇ ਕਿੰਨੇ ਦੀ ਚੈਕਿੰਗ ਅੱਜ ਕੀਤੀ ਗਈ ਹੈ?
ਸਾਡੇ ਮਾਡਲ ਟਾਊਨ ਸਬ ਡਿਵੀਜ਼ਨ 'ਚ ਟੋਟਲ 20 ਸਪਾ ਸੈਂਟਰਸ ਹੈਗੇ ਨੇ ਤੇ ਹਜੇ ਤੱਕ ਅਸੀਂ 10-12 ਦੀ ਚੈਕਿੰਗ ਕਰ ਚੁੱਕੇ ਹਾਂ ਜੀ, ਹੋਰ ਅਸੀਂ ਕਰ ਰਹੇ ਹਾਂ, ਇਨ ਪ੍ਰੋਗਰੈਸ ਹੈ।
ਲਾਇਸੈਂਸ ਨੇ?
ਸੌਰੀ?
20 ਕੋਲ ਲਾਇਸੈਂਸ ਨੇ?
ਨਹੀਂ, ਉਹੀ ਚੈਕਿੰਗ ਕਰ ਰਹੇ ਹਾਂ, ਹਜੇ ਇਨ ਪ੍ਰੋਗਰੈਸ ਹੀ ਹੈ ਜੀ।
ਕੋਈ ਨਿਕਲਿਆ ਹਜੇ?
ਨਹੀਂ, ਹਜੇ ਕੋਈ ਅਨਸਕਰੂਪਲਸ ਐਕਟੀਵਿਟੀ, ਕੋਈ ਉੱਦਾਂ ਦੀ ਚੀਜ਼ ਹਜੇ ਸਾਹਮਣੇ ਨਹੀਂ ਆਈ ਹੈ। ਕੋਈ ਆਏਗੀ ਤਾਂ ਤੁਹਾਡੇ ਧਿਆਨ 'ਚ ਜ਼ਰੂਰ ਲਿਆਵਾਂਗੇ ਜੀ। ਸਾਡੀ ਕੋਸ਼ਿਸ਼ ਇਹੀ ਹੈ ਕਿ ਇਹ ਸਪਾ ਸੈਂਟਰਸ ਨੇ ਜਿਹੜੇ, ਇਹਨਾਂ ਵਿੱਚ ਬਿਲਕੁਲ ਸਹੀ ਤੇ ਸਾਫ਼ ਸੁਥਰਾ ਹੀ ਕੰਮ ਹੋਵੇ। ਜੇ ਕੋਈ ਹੋਰ ਦੂਜੇ ਤਰ੍ਹਾਂ ਦਾ ਕੋਈ ਇਮੋਰਲ ਟ੍ਰੈਫਿਕਿੰਗ ਵਾਲੀ ਗੱਲ ਹੈ ਤਾਂ ਉਹਦੇ ਤੇ ਰੋਕ ਲਗਾਈ ਜਾਏਗੀ। ਤੇ ਮੇਰਾ ਮੈਸੇਜ ਇਹ ਸਾਰੇ ਸਪਾ ਸੈਂਟਰਸ ਨੂੰ ਹੈਗਾ ਹੈ ਕਿ ਆਪਾਂ ਜੇ ਇਹ ਕੰਮ ਚਲਾਉਣਾ ਹੈ ਤਾਂ ਇਹ ਸਾਫ਼ ਸੁਥਰੇ ਢੰਗ ਨਾਲ ਹੀ ਚਲਾਇਆ ਜਾਵੇ ਜੀ।
ਜਿਹੜਾ ਤੁਸੀਂ ਕਹਿ ਰਹੇ ਹੋ ਲਾਇਸੈਂਸ ਹੈ, ਲਾਇਸੈਂਸ ਕਿਹਦੇ ਕੋਲੋਂ, ਪੁਲਿਸ ਵੱਲੋਂ ਮਿਲਦਾ ਹੈ ਜਾਂ ਫਿਰ ਸਿਵਲ ਪ੍ਰਸ਼ਾਸਨ ਤੋਂ?
ਇਹ ਸਿਵਲ ਪ੍ਰਸ਼ਾਸਨ ਵੱਲੋਂ ਹੀ ਮਿਲਦਾ ਜੀ ਇਹ ਵਾਲਾ ਲਾਇਸੈਂਸ।
ਐਨਓਸੀ ਤੁਹਾਡੇ ਕੋਲ ਜਾਰੀ ਹੁੰਦੀ ਹੋਏਗੀ?
ਹਾਂਜੀ, ਐਨਓਸੀ ਸਾਡੇ ਵੱਲੋਂ ਜਾਰੀ।
ਕੋਈ ਹਦਾਇਤ ਜਾਰੀ ਕਰਨੀ ਚਾਹੋਗੇ ਸਪਾ ਸੈਂਟਰ ਵਾਲਿਆਂ ਨੂੰ?
ਸੌਰੀ?
ਸਪਾ ਸੈਂਟਰ ਵਾਲਿਆਂ ਨੂੰ ਕੋਈ ਹਦਾਇਤ ਜਾਰੀ ਕਰਨੀ ਚਾਹੋਗੇ?
ਕੋਈ ਹਦਾਇਤ
ਹਾਂਜੀ, ਇਹੀ ਹਦਾਇਤਾਂ ਨੇ ਜੀ ਕਿ ਜਿਹੜਾ ਇਹਨਾਂ ਦਾ ਕੰਮ ਹੈ ਉਹ ਸਹੀ ਢੰਗ ਨਾਲ ਹੋਵੇ, ਕੋਈ ਇਲੀਗਲ ਐਕਟੀਵਿਟੀ ਨਹੀਂ ਹੋਣੀ ਚਾਹੀਦੀ, ਕੋਈ ਪ੍ਰੋਸਟੀਟਿਊਸ਼ਨ ਵਾਲੀ ਗੱਲ ਨਹੀਂ ਸਾਹਮਣੇ ਆਉਣੀ ਚਾਹੀਦੀ। ਕਿਸੇ ਵੀ ਕੋਈ ਜੇ ਤੁਹਾਡੇ ਕੋਈ EMPLOYEE ਕੰਮ ਕਰ ਰਿਹਾ ਤਾਂ ਉਹ ਆਪਣੀ ਮਰਜ਼ੀ ਨਾਲ ਕੰਮ ਕਰੇ, ਕੋਈ ਧੱਕੇ ਨਾਲ ਕੰਮ ਨਹੀਂ ਹੋਣਾ ਚਾਹੀਦਾ ਅੰਦਰ ਜੀ।